ਸਾਰੇ ਸਰੋਤਿਆਂ ਨੂੰ, ਜਿੱਥੋਂ ਜਿੱਥੋਂ ਤੱਕ ਮੇਰੀ ਆਵਾਜ਼ ਜਾਂਦੀ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਿਸ ਤਰ੍ਹਾਂ ਹੋ ਤੁਸੀਂ ਸਾਰੇ? ਸਭ ਠੀਕ ਠਾਕ ਹੋ? ਅੱਜ ਇੱਕ ਨਵੇਂ ਟੌਪਿਕ ਤੇ ਤੁਹਾਡੇ ਸਾਹਮਣੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਇਆ। ਸਭ ਤੋਂ ਪਹਿਲਾਂ ਬੇਨਤੀ ਇੱਕ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਚੈਨਲ JP BOLDA। ਵੀਰ ਜੀ, ਤਾਂ ਹੀ ਇਹ ਗੱਲਾਂ ਤੁਹਾਡੇ ਤੱਕ ਚੰਗੀਆਂ ਚੰਗੀਆਂ ਪਹੁੰਚਣੀਆਂ, ਤੁਹਾਨੂੰ ਨੋਟੀਫਿਕੇਸ਼ਨ ਪਹੁੰਚਣਾ ਵਾ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਮੈਂ ਤੁਹਾਡੇ ਰੂਬਰੂ ਜਦੋਂ ਜਦੋਂ ਵੀ ਮੇਰੀ ਵੀਡੀਓ ਆਏਗੀ ਤੁਹਾਨੂੰ ਪਤਾ ਲੱਗੇਗਾ। ਤੁਸੀਂ ਮੇਰੀ ਵੀਡੀਓ ਦੇਖਣੀ ਆ, ਉਹਦੇ ਨਾਲ ਕਿੰਨੇ ਕੁ ਸਹਿਮਤ ਹੋ ਤੁਸੀਂ ਦੱਸਣਾ। ਸੋ ਦੋਸਤੋ, ਜ਼ਿਆਦਾ ਗੱਲਾਂ ਨਾ ਕਰਦਾ, ਅੱਜ ਦੀ ਗੱਲ ਲੈ ਕੇ ਚੱਲਦੇ ਹਾਂ। ਇਹ ਨਹੀਂ ਸੋਚਣਾ ਤੁਸੀਂ ਸਾਰਿਆਂ ਨੇ ਮੈਂ ਸਾਰਿਆਂ ਦਾ ਸਾਂਝਾ ਵਾਂ ਕਿ ਮੈਂ ਕਿਸੇ ਸਰਕਾਰ ਦਾ ਜਾਂ ਕਿਸੇ ਦੇ ਨਹੀਂ, ਮੈਂ ਇੱਕ ਸੋਸ਼ਲ ਵਰਕਰ ਹਾਂ। ਇੱਕ ਕੋਈ ਜ਼ਿਆਦਾ ਵੱਡਾ ਜਰਨਲਿਸਟ ਤੇ ਮੈਂ ਹੈ ਨਹੀਂ, ਨਾ ਮੈਂ ਆਪਣੇ ਆਪ ਨੂੰ ਕਹਿੰਦਾ, ਪਰ ਮੈਂ ਆਪਣੇ ਵਿਚਾਰ ਪੌਡਕਾਸਟ ਰਾਹੀਂ ਤੁਹਾਡੇ ਤੱਕ ਪਹੁੰਚਾਉਣਾ। ਇਹ ਨਾ ਕਿਉਂਕਿ ਮੈਂ ਸਰਕਾਰਾਂ ਨੂੰ ਭੰਡਦਾ, ਮੈਂ ਜਿੱਥੇ ਉਹਨਾਂ ਦੀ ਗਲਤੀ ਉਹਨੂੰ ਭੰਡਦਾ ਵਾਂ, ਜਿੱਥੇ ਉਹ ਚੰਗਾ ਗੱਲਾਂ ਕਰਦੀਆਂ ਮੈਂ ਉਹਦੀ ਸ਼ਲਾਘਾ ਵੀ ਕਰਦਾ ਵਾਂ। ਗੱਲ ਕਰਾਂਗੇ ਅੱਜ ਆਮ ਆਦਮੀ ਪਾਰਟੀ ਵੱਲੋਂ ਐਲਾਨ ਕੀਤੇ ਜਾ ਰਹੇ 10 ਲੱਖ ਦੇ ਬੀਮੇ ਦੀ, ਜੀਵਨ ਜਿਹੜਾ ਹੈਲਥ ਦਾ ਬੀਮਾ ਵਾ, 50 ਸਾਲ ਤੋਂ ਉੱਤੇ ਜਿਹੜੇ ਕਿਹਾ ਜਾ ਰਿਹਾ ਕਿ ਆਪਾਂ ਹਰ ਬੰਦੇ ਨੂੰ ਸਿਹਤ ਸਹੂਲਤਾਂ ਦੇਣ ਦਾ ਜਿਹੜਾ ਵਾਅਦਾ ਕੀਤਾ ਸੀ ਉਹ ਪੂਰਾ ਕਰਨ ਜਾ ਰਹੇ ਹਾਂ। 10 ਲੱਖ ਦਾ ਜਿਹੜਾ ਹੈਲਥ ਇੰਸ਼ੋਰੈਂਸ ਆ ਕੈਸ਼ਲੈਸ, ਜਿਸ ਵਿੱਚ ਤੁਹਾਡਾ ਇਲਾਜ ਸਰਕਾਰੀ ਤੋਂ ਲੈ ਕੇ ਵੱਡੇ ਵੱਡੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਵੀ ਹੋ ਜਾਏਗਾ। ਬੜਾ ਵਧੀਆ ਸ਼ਲਾਘਾਯੋਗ ਕਦਮ ਹੈ। ਪਰ ਕਿਉਂ ਆ ਗਿਆ ਸਵਾਲ, ਕਿਉਂ ਆ ਗਿਆ ਕਿ maansarkar ਅੱਗੇ ਵੀ ਬੜੇ ਬੜੇ ਵੱਡੇ ਵੱਡੇ ਵਾਅਦੇ ਕਰ ਲੈਂਦੀ ਆ, ਲੇਕਿਨ ਪੁਗਾਉਣ ਦੀ ਥੋੜ੍ਹੀ ਜਿਹੀ ਕਈ ਵਾਰ ਬੰਦਾ ਝੁਕਦਾ, ਇੱਥੇ ਝੁਕਿਓ ਨਾ, ਲੋਕਾਂ ਦੇ ਦਿਲ ਨਾ ਤੋੜਿਓ, ਲੋਕਾਂ ਦੇ ਦਿਲ ਟੁੱਟੇ ਬਹੁਤ ਨੁਕਸਾਨ ਕਰਦੇ ਨੇ। ਦੇਖੋ, ਇਹਦੇ ਵਿੱਚ ਤੁਹਾਡਾ ਬੜਾ ਵੱਡਾ ਬਜਟ ਵੀ ਲੱਗਣਾ ਵਾ, ਜਿਸ ਤਰ੍ਹਾਂ ਤੁਸੀਂ ਕਰਜ਼ਾ ਵੀ ਬੜਾ ਚੁੱਕ ਲਿਆ ਜਾਂ ਕੁਛ ਆ, 10 ਲੱਖ ਰੁਪਈਆ ਬੜਾ ਹੁੰਦਾ ਤੇ ਪੂਰੇ ਪੰਜਾਬ 'ਚ ਬਹੁਤ ਸਾਰੇ 50 ਸਾਲ ਤੋਂ ਉੱਪਰ ਬੰਦੇ ਨੇ, ਜੇ ਉਹਨਾਂ ਦੇ ਕਾਰਡ ਬਣ ਜਾਣ ਤੇ ਉੱਤੇ ਇਲਾਜ ਜ਼ਰੂਰ ਹੋਵੇ, ਉਹਨਾਂ ਦੀ ਪੇਮੈਂਟ ਬਹੁਤ ਆਸਾਨੀ ਦੇ ਨਾਲ ਹਸਪਤਾਲਾਂ ਵਾਲਿਆਂ ਨੂੰ ਵੀ ਹੋ ਜਾਣ, ਤਾਂ ਜੋ ਉਹ ਆਨਾਕਾਨੀ ਨਾ ਕਰਨ। ਕਿਉਂਕਿ ਪਹਿਲਾਂ ਵੀ ਜਿਹੜਾ ਪ੍ਰਧਾਨ ਮੰਤਰੀ ਸਿਹਤ ਬੀਮਾ ਯੋਜਨਾ 5 ਲੱਖ ਦੀ ਵਿੱਚੋਂ ਠੁੱਸ ਹੋ ਗਈ, ਬਹੁਤ ਸਾਰਿਆਂ ਦੀ ਲੋਕਾਂ ਦੀ ਖੱਜਲ ਖੁਆਰੀ ਹੋਈ। ਹਸਪਤਾਲ ਵਾਲੇ ਉਹਨਾਂ ਨੂੰ ਲੈਂਦੇ ਨਹੀਂ ਸੀ, ਉਹ ਗੱਲਾਂ ਕਰਦੇ ਸੀ ਪ੍ਰਾਈਵੇਟ ਹਸਪਤਾਲ ਵਾਲੇ ਕਿ ਸਾਡੀ ਪਹਿਲੇ ਇੰਨੇ ਲੱਖਾਂ ਦੀ ਪੇਮੈਂਟ ਫਸੀ ਹੋਈ ਹੈ, ਅਸੀਂ ਇਸ ਕਾਰਡ ਦੇ ਉੱਤੇ ਕੰਮ ਨਹੀਂ ਕਰਨਾ। ਮੈਨੂੰ ਹਜੇ ਵੀ ਨਹੀਂ ਪਤਾ, ਜਿਸ ਗੱਲ ਦਾ ਜ਼ਿਆਦਾ ਗਿਆਨ ਨਾ ਹੋਵੇ ਮੈਂ ਉੱਤੇ ਗੱਲ ਨਹੀਂ ਕਰਦਾ, ਵੀ ਵਿੱਚੋਂ ਜਿਹਦੇ ਬਹੁਤ ਸਾਰੇ ਸਾਡੇ ਆਪਣੇ ਬਹੁਤ ਸੱਜਣ ਜਿਹੜੇ ਮਿਲਦੇ ਉਹਨਾਂ ਨੇ ਬਹੁਤ ਜ਼ਿਆਦਾ ਖਰਾਬ ਹੋਏ। ਹੁਣ ਪਤਾ ਨਹੀਂ ਚੱਲਿਆ ਕਿ ਨਹੀਂ ਚੱਲਿਆ, ਪਰ ਇਹੋ ਜਿਹਾ ਕੇਸ ਨਾ ਦੋਸਤੋ ਹੋ ਜਾਏ। ਮੈਂ maansarkar ਅੱਗੇ ਬੇਨਤੀ ਕਰਦਾ ਕਿ ਜੇ ਦੇ ਇਹ ਤੁਸੀਂ ਜਿਹੜੀ ਸੁਵਿਧਾ ਦੇਣ ਜਾ ਰਹੇ ਹੋ ਬਹੁਤ ਵਧੀਆ, ਉਹਦੀ ਮੈਂ ਸ਼ਲਾਘਾ ਕਰਦਾ, ਬੜੀ ਵਧੀਆ, ਕਿਉਂਕਿ ਆਮ ਤੌਰ ਤੇ ਰਾਜਨੀਤੀ ਦੇ ਵਿੱਚ ਜਿਹੜੀ ਰਾਜਨੀਤੀ ਹੋਣੀ ਚਾਹੀਦੀ ਆ ਉਹ 'ਚ ਦੋ ਗੱਲਾਂ ਤਿੰਨ ਗੱਲਾਂ ਜਿਹੜੀਆਂ ਬੜੀਆਂ ਮੁੱਖ ਹੁੰਦੀਆਂ ਨੇ, ਸਿੱਖਿਆ ਤੇ ਸਿਹਤ ਸਹੂਲਤਾਂ, ਜਿਹੜੀਆਂ ਬਾਹਰਲੇ ਮੁਲਕਾਂ 'ਚ ਆਮ ਸਰਕਾਰਾਂ ਦਿੰਦੀਆਂ ਨੇ।
ਜਿਹੜੇ ਉੱਥੋਂ ਦੇ ਜੰਮਪਲ ਆ, ਉਹਨਾਂ ਦੀ ਐਜੂਕੇਸ਼ਨ ਫ੍ਰੀ ਹੁੰਦੀ ਬਹੁਤ ਸਾਰੀ ਕੰਟਰੀਆਂ ਦੇ ਵਿੱਚ, ਜਰਮਨ 'ਚ ਜਾਂ ਕੈਨੇਡਾ ਦੇ ਵਿੱਚ ਵੀ ਜਿੰਨੀ ਅਸੀਂ ਪੈਸੇ ਦਿੰਦੇ, ਉਹਨਾਂ ਦੇ ਉੱਥੇ ਇੰਨੀ ਫੀਸ ਨਹੀਂ ਆ। ਸਿਹਤ ਸਹੂਲਤਾਂ ਉਹਨਾਂ ਸਾਰੇ ਸਟੂਡੈਂਟਾਂ ਤੋਂ ਲੈ ਕੇ ਬਜ਼ੁਰਗਾਂ ਦੀ ਫ੍ਰੀ ਆ, ਪੈਨਸ਼ਨ ਲੱਗਦੀ ਆ। ਇਹ ਦੋ ਤਿੰਨ ਗੱਲਾਂ ਜਿਹੜੀਆਂ ਨੇ, ਸਿਹਤ ਸਹੂਲਤਾਂ ਤੇ ਐਜੂਕੇਸ਼ਨ। ਐਜੂਕੇਸ਼ਨ ਬਹੁਤ ਜ਼ਰੂਰੀ ਆ ਦੋਸਤੋ, ਇਸ ਦੇ ਉੱਤੇ ਵੀ ਕੰਮ ਕਰਨ ਦੀ ਬੜੀ ਸਰਕਾਰ ਨੂੰ ਹਜੇ ਜ਼ਰੂਰਤ ਆ। ਸਿਰਫ ਲਾਰਿਆਂ ਲੂਰਿਆਂ 'ਚ ਗੱਲ ਕਰਕੇ ਅਸੀਂ ਉਸ ਮਿਆਰ ਦੇ, ਉਸ ਲੈਵਲ ਦੇ ਉੱਤੇ ਸਰਕਾਰੀ ਸਕੂਲਾਂ ਨੂੰ ਨਹੀਂ ਲਿਆਂਦਾ ਜਿੰਨੇ ਕੁ ਅਸੀਂ ਦਾਅਵੇ ਕਰਨ ਡੇ, ਉਹਨਾਂ ਉੱਤੇ ਵੀ ਕੰਮ ਕਰਾਂ। ਲੇਕਿਨ ਆਹ ਜਿਹੜੀ ਸਹੂਲਤ ਆ, ਮੈਂ ਉਹਨਾਂ ਟੌਪਿਕ ਤੇ ਨਹੀਂ ਆਵਾਂਗਾ। ਜਿਹੜੀ ਸਿਹਤ ਸਹੂਲਤ ਤੁਸੀਂ ਦੇਣ ਜਾ ਰਹੇ ਹੋ, ਬਹੁਤ ਵਧੀਆ ਵਾ। 10 ਲੱਖ ਦਾ ਬੀਮਾ ਜੇ ਪਾਸ ਹੋ ਜਾਂਦਾ, ਸਭ ਕੁਝ ਹੋ ਜਾਂਦਾ, ਆਮ ਲੋਕਾਂ ਨੂੰ ਇਹਦੀ ਬਹੁਤ ਵੱਡੀ ਸਹੂਲਤ ਮਿਲਣੀ, ਕਿਉਂਕਿ ਗਰੀਬ ਬਹੁਤ ਸਾਰੇ ਲੋਕ ਜਿਹੜੇ ਇਲਾਜ ਖੁਣੋਂ ਮਰ ਜਾਂਦੇ ਨੇ ਤੇ ਉਹਨਾਂ ਵਿਚਾਰਿਆਂ ਨੂੰ ਇੰਨਾ ਤੇ ਹੌਸਲਾ ਹੋਏਗਾ। ਚਲੋ, ਉਮਰ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਜਿੰਨੀ ਬਖਸ਼ੀ ਹੈ ਉਨੀ ਮਿਲਣੀ ਹੈ, ਲੇਕਿਨ ਡਾਕਟਰ ਇੱਕ ਆਪਣੇ ਮਨ ਨੂੰ ਤੇ ਹੁੰਦਾ ਹੀ ਆ ਨਾ ਕਿ ਅਸੀਂ ਪ੍ਰਯਾਸ ਕੀਤਾ, ਤੇ ਪ੍ਰਯਾਸ ਪੈਸੇ ਨਾਲ ਹੁੰਦੇ ਕਿ ਵੱਡੇ ਵੱਡੇ ਹਸਪਤਾਲਾਂ ਤੇ ਕਾਊਂਟਰ ਤੇ ਫੀਸ ਜਮ੍ਹਾਂ ਨਾ ਹੋਵੇ ਤੇ ਉਹ ਤੇ ਗੇਟੋਂ ਹੀ ਨਹੀਂ ਨੱਪਣ ਦਿੰਦੇ। ਜਿਹੜਾ ਤੁਸੀਂ 10 ਲੱਖ ਦਾ ਬੀਮਾ ਕਰਨ ਜਾ ਰਹੇ ਹੋ, ਬਹੁਤ ਵਧੀਆ ਸ਼ਲਾਘਾਯੋਗ ਕਦਮ ਆ। ਬੇਨਤੀ ਇਹੀ ਆ, ਜਿਸ ਤਰ੍ਹਾਂ ਵੀ ਹੋ ਸਕੇ, ਜਿਸ ਤਰ੍ਹਾਂ ਵੀ ਤੁਸੀਂ ਕਰ ਸਕੋ, ਮੇਰੇ ਵੱਲੋਂ ਭਾਵੇਂ ਕਰਜ਼ਾ ਚੁੱਕ ਲਓ, ਕੋਈ ਸਹੂਲਤਾਂ ਇਹ ਜੇ ਚੱਲਣਾ ਤੇ ਨਿਰੰਤਰ ਜਾਰੀ ਰਹੇ, ਖੱਜਲ ਖਰਾਬੀ ਨਾ ਹੋਵੇ। ਤੁਹਾਨੂੰ ਮੈਂ ਇਸ ਦੀ ਆਪਣੇ ਚੈਨਲ JP ਬੋਲ ਦੇ ਉੱਤੇ maansarkar ਨੂੰ ਇਸ ਗੱਲ ਦੀ ਬਹੁਤ ਬਹੁਤ ਵਧਾਈ ਦਿੰਦਾ ਔਰ ਇਸ ਆਸ ਉਮੀਦ ਨਾਲ ਕਿ ਇਹ ਜਿਹੜੀ ਤੁਸੀਂ ਸੁਵਿਧਾ ਦੇਣ ਜਾ ਰਹੇ ਹੋ, ਇਹ ਨਿਰੰਤਰ ਜਾਰੀ ਰਹੇਗੀ। ਤੁਹਾਨੂੰ ਮੇਰੀਆਂ ਗੱਲਾਂ ਕਿੱਦਾਂ ਦੀਆਂ ਲੱਗੀਆਂ, ਕਿੱਦਾਂ ਦੇ ਵਿਚਾਰ ਹੋਏ, ਤੁਸੀਂ ਕਮੈਂਟ ਬਾਕਸ 'ਚ ਲਿਖਣਾ। ਚੈਨਲ ਨੂੰ ਸਬਸਕ੍ਰਾਈਬ ਫਿਰ ਕਰ ਲਿਓ ਯਾਰ, ਤਾਂ ਜੋ ਗੱਲਾਂ ਹੁੰਦੀਆਂ ਤਾਂ ਹੀ ਕਰਾਂਗੇ ਤੁਹਾਡੇ ਨਾਲ। ਫਿਰ ਮਿਲਦੇ ਹਾਂ ਕਿਸੇ ਨਵੇਂ ਟੌਪਿਕ ਤੇ। ਆਪਣੇ ਵੀਰ, ਛੋਟੇ ਵੱਡੇ ਵੀਰ ਨੂੰ, ਜੋ ਵੀ ਤੁਹਾਡਾ, ਉਹਨੂੰ ਇਜਾਜ਼ਤ ਦਿਓ। ਫਿਰ ਮਿਲਦੇ ਹਾਂ ਜੀ, ਧੰਨਵਾਦ।